ਰਾਤ ਦਾ ਸਮਾਂ ਸੀ, ਗੂੜ੍ਹਾ ਸੰਨਾਟਾ ਛਾਇਆ ਹੋਇਆ ਸੀ। ਸਾਰੇ ਲੋਕ ਆਪਣੇ-ਆਪਣੇ ਕਮਰਿਆਂ ਵਿੱਚ ਲੁਕੇ ਹੋਏ ਸਨ। ਕੋਈ ਕਿਸੇ ਨਾਲ ਅੱਖਾਂ ਨਹੀਂ ਮਿਲਾ ਪਾ ਰਿਹਾ ਸੀ। ਸ਼ਾਮ ਤੋਂ ਬਾਅਦ ਦਾ ਇਹ ਸਮਾਂ ਹਰ ਰੋਜ਼ ਸਾਡੇ ਸਾਰਿਆਂ ਦਾ ਦੁੱਖ ਤਾਜ਼ਾ ਕਰ ਦਿੰਦਾ ਸੀ ਅਤੇ ਅਸੀਂ ਸਾਰੇ ਘਰ ਵਾਲੇ ਇੱਕ ਦੂਜੇ ਤੋਂ ਲੁਕ-ਲੁਕ ਕੇ ਆਪਣੇ-ਆਪਣੇ ਕਮਰਿਆਂ ਵਿੱਚ ਬੰਦ ਹੋ ਕੇ ਆਪਣਾ-ਆਪਣਾ ਦੁੱਖ ਹਲਕਾ ਕਰਨ ਦੀ ਕੋਸ਼ਿਸ਼ ਕਰਦੇ ਸਾਂ। ਇਹ ਸਿਲਸਿਲਾ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਿਹਾ ਸੀ। ਇੱਕ ਵੀ ਦਿਨ ਅਜਿਹਾ ਨਹੀਂ ਗੁਜ਼ਰਿਆ ਜਿਸ ਦਿਨ ਅਸੀਂ ਇਸ ਦਰਦਨਾਕ ਸਮੇਂ ਵਿੱਚੋਂ ਨਾ ਗੁਜ਼ਰੇ ਹੋਈਏ। ਕਾਫ਼ੀ ਦੇਰ ਤੱਕ ਕਮਰੇ ਵਿੱਚ ਬੰਦ ਰਹਿਣ ਤੋਂ ਬਾਅਦ ਮੈਂ ਆਪਣੇ ਆਪ ਨੂੰ ਮਜ਼ਬੂਤ ਕਰਕੇ ਉੱਠੀ ਅਤੇ ਕਮਰੇ ਤੋਂ ਬਾਹਰ ਨਿਕਲੀ। ਇੱਕ ਮਹੀਨਾ ਸੀ, ਮਜ਼ਬੂਤ ਰਹਿਣਾ ਸੀ, ਆਪਣੀ ਬੁੱਢੀ ਮਾਂ ਅਤੇ ਕਮਜ਼ੋਰ ਪਿਤਾ ਨੂੰ ਸੰਭਾਲਣਾ ਸੀ। ਵਿਹੜੇ ਵਿੱਚ ਲੱਗੇ ਵਾਸ਼ਬੇਸਿਨ 'ਤੇ ਹੱਥ ਧੋਤੇ, ਫਿਰ ਮੂੰਹ 'ਤੇ ਪਾਣੀ ਦੇ ਛਿੱਟੇ ਮਾਰੇ ਤਾਂ ਜੋ ਹਾਲਤ ਕੁਝ ਸੁਧਰ ਜਾਵੇ। ਮੇਰੀਆਂ ਅੱਖਾਂ ਮੇਰੇ ਰੋਣ ਦੀ ਚੁਗਲੀ ਕਰ ਰਹੀਆਂ ਸਨ, ਪਰ ਮੂੰਹ ਧੋਣ ਤੋਂ ਬਾਅਦ ਉਹਨਾਂ ਦੀ ਹਾਲਤ ਕੁਝ ਠੀਕ ਹੋਈ। ਤੌਲੀਏ ਨਾਲ ਮੂੰਹ ਪੂੰਝਦੀ ਹੋਈ ਚਿਹਰੇ 'ਤੇ ਨਕਲੀ ਮੁਸਕਰਾਹਟ ਸਜਾਈ ਮੈਂ ਭਰਾ ਦੇ ਕਮਰੇ ਵੱਲ ਗਈ ਅਤੇ ਦਰਵਾਜ਼ਾ ਖੜਕਾ ਕੇ ਖਾਣਾ ਲੱਗਣ ਦੀ ਖ਼ਬਰ ਦਿੱਤੀ। ਫਿਰ ਉੱਥੋਂ ਮਾਂ-ਪਿਤਾ ਦੇ ਕਮਰੇ ਵਿੱਚ ਚਲੀ ਗਈ। ਜਿਵੇਂ ਹੀ ਮੈਂ ਕਮਰੇ ਵਿੱਚ ਪੈਰ ਰੱਖਿਆ, ਉਹ ਦੋਵੇਂ ਆਪਣੀਆਂ ਅੱਖਾਂ ਸਾਫ਼ ਕਰਨ ਲੱਗੇ। ਮੇਰਾ ਅੰਦਾਜ਼ਾ ਸਹੀ ਸੀ। ਮੇਰੇ ਆਉਣ ਤੋਂ ਪਹਿਲਾਂ ਉਹ ਦੋਵੇਂ ਰੋ ਰਹੇ ਸਨ, ਪਰ ਮੈਨੂੰ ਵੇਖ ਕੇ ਉਹਨਾਂ ਨੇ ਝਟਕੇ ਨਾਲ ਅੱਥਰੂ ਪੂੰਝੇ ਅਤੇ ਮੁਸਕਰਾਉਣ ਲੱਗੇ। ਅਸੀਂ ਸਾਰੇ ਇੱਕ ਦੂਜੇ ਨੂੰ ਦਿਲਾਸਾ ਦੇ ਰਹੇ ਸਾਂ ਅਤੇ ਬਹਾਨੇ ਨਾਲ ਜਿਉਣ ਦੀ ਵਜ੍ਹਾ ਲੱਭ ਰਹੇ ਸਾਂ। ਸਾਡੇ 'ਤੇ ਜ਼ੁਲਮ ਦੇ ਪਹਾੜ ਟੁੱਟ ਪਏ ਸਨ, ਜਿਨ੍ਹਾਂ ਤੋਂ ਨਿਕਲਣਾ ਸਾਡੇ ਲਈ ਮੁਸ਼ਕਲ ਸੀ। ਖੈਰ, ਮੈਂ ਮਾਤਾ-ਪਿਤਾ ਨੂੰ ਉਠਾਇਆ ਅਤੇ ਉਹਨਾਂ ਨੂੰ ਖਾਣੇ ਦੇ ਮੇਜ਼ 'ਤੇ ਲੈ ਆਈ। ਉਹਨਾਂ ਨੂੰ ਕੁਰਸੀਆਂ 'ਤੇ ਬਿਠਾਇਆ ਅਤੇ ਰਸੋਈ ਵੱਲ ਗਈ ਤਾਂ ਜੋ ਖਾਣਾ ਪਲੇਟਾਂ ਵਿੱਚ ਪਰੋਸ ਕੇ ਲਿਆਵਾਂ। ਮਾਤਾ-ਪਿਤਾ ਦੀ ਹਾਲਤ ਵੇਖ ਕੇ ਮੈਨੂੰ ਬਹੁਤ ਦੁੱਖ ਹੁੰਦਾ ਸੀ। ਇੱਕ ਹਫ਼ਤੇ ਵਿੱਚ ਹੀ ਉਹ ਦੋਵੇਂ ਕਮਜ਼ੋਰ ਅਤੇ ਲਾਚਾਰ ਹੋ ਗਏ ਸਨ। ਨਾ ਜਾਣੇ ਕਿੰਨੀਆਂ ਬਿਮਾਰੀਆਂ ਨੇ ਉਹਨਾਂ ਨੂੰ ਘੇਰ ਲਿਆ ਸੀ। ਮੈਂ ਖਾਣਾ ਬਰਤਨਾਂ ਵਿੱਚ ਪਾ ਕੇ ਮੇਜ਼ 'ਤੇ ਰੱਖਿਆ ਅਤੇ ਅਫ਼ਸੋਸ ਨਾਲ ਭਰਾ ਦੇ ਕਮਰੇ ਵੱਲ ਵੇਖਿਆ, ਜੋ ਅਜੇ ਵੀ ਬੰਦ ਸੀ। ਮੈਂ ਫਿਰ ਤੋਂ ਜਾ ਕੇ ਦੋ ਤਿੰਨ ਵਾਰ ਦਰਵਾਜ਼ਾ ਖੜਕਾਇਆ, ਪਰ ਕੋਈ ਜਵਾਬ ਨਹੀਂ ਆਇਆ। ਸਿਰ ਹਿਲਾਉਂਦੀ ਹੋਈ ਮੈਂ ਕੁਰਸੀ 'ਤੇ ਬੈਠ ਗਈ ਅਤੇ ਖਾਣਾ ਪਰੋਸ ਕੇ ਮਾਤਾ-ਪਿਤਾ ਨੂੰ ਦੇਣ ਲੱਗੀ। ਥੋੜ੍ਹੇ ਸਮੇਂ ਵਿੱਚ ਹੀ ਖਾਣਾ ਖਾ ਲਿਆ, ਜੋ ਜਿਉਂਦੇ ਰਹਿਣ ਲਈ ਜ਼ਰੂਰੀ ਸੀ। ਮੈਂ ਬਰਤਨ ਸਮੇਟੇ, ਪਰ ਮਾਂ ਦੇ ਕਹਿਣ 'ਤੇ ਇੱਕ ਵਾਰ ਫਿਰ ਭਰਾ ਦੇ ਦਰਵਾਜ਼ੇ ਨੂੰ ਖੜਕਾਇਆ, ਪਰ ਦਰਵਾਜ਼ਾ ਨਾ ਖੁੱਲ੍ਹਿਆ। ਥੋੜ੍ਹੀ ਦੇਰ ਬਾਅਦ ਬਾਹਰ ਦੇ ਦਰਵਾਜ਼ੇ 'ਤੇ ਖੜਕਾਹਟ ਹੋਇਆ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਭੂਆ, ਚਾਚੀ, ਚਾਚਾ, ਤਾਇਆ ਅਤੇ ਤਾਈ ਸਭ ਖੜ੍ਹੇ ਸਨ। ਸਾਰਿਆਂ ਨੇ ਪਿਆਰ ਨਾਲ ਮੇਰੇ ਸਿਰ 'ਤੇ ਹੱਥ ਰੱਖਿਆ ਅਤੇ ਅੰਦਰ ਲਾਉਂਜ ਵਿੱਚ ਜਾ ਕੇ ਮਾਤਾ-ਪਿਤਾ ਨਾਲ ਮਿਲੇ। ਇੱਕ ਦੂਜੇ ਨੂੰ ਗਲੇ ਮਿਲਦੇ ਹੋਏ ਮਾਂ ਅਤੇ ਭੂਆ ਫਿਰ ਰੋਣ ਲੱਗੀਆਂ। ਤਾਈ ਜੀ ਨੇ ਵੱਡੀ ਮੁਸ਼ਕਲ ਨਾਲ ਦੋਵਾਂ ਨੂੰ ਚੁੱਪ ਕਰਾਇਆ। ਪਿਛਲੇ ਇੱਕ ਹਫ਼ਤੇ ਤੋਂ ਸਾਡੇ ਘਰ ਵਿੱਚ ਮਾਤਮ ਛਾਇਆ ਹੋਇਆ ਸੀ। ਮੇਰਾ ਵੱਡਾ ਭਰਾ, ਸਾਡਾ ਇਕਲੌਤਾ ਸਹਾਰਾ, ਇੱਕ ਹਫ਼ਤਾ ਪਹਿਲਾਂ ਅਚਾਨਕ ਸਾਨੂੰ ਛੱਡ ਕੇ ਚਲਾ ਗਿਆ ਸੀ। ਉਸ ਦਾ ਜਾਣਾ ਸਾਡੇ ਲਈ ਕਿਸੇ ਸਦਮੇ ਤੋਂ ਘੱਟ ਨਹੀਂ ਸੀ। ਸਾਡੇ 'ਤੇ ਤਾਂ ਕਿਆਮਤ ਟੁੱਟ ਪਈ ਸੀ। ਕਿਸ ਨੇ ਸੋਚਿਆ ਸੀ ਕਿ ਇਸ ਅਚਾਨਕ ਹਾਦਸੇ ਬਾਰੇ? ਅਜੇ ਡੇਢ ਮਹੀਨਾ ਪਹਿਲਾਂ ਤੱਕ ਸਭ ਕੁਝ ਠੀਕ-ਠਾਕ ਸੀ। ਅਸੀਂ ਸਾਰੇ ਹੱਸਦੇ-ਖੇਡਦੇ ਘਰ ਵਿੱਚ ਰਹਿ ਰਹੇ ਸੀ। ਫਿਰ ਅਚਾਨਕ ਇਹ ਹਾਦਸਾ ਵਾਪਰ ਗਿਆ, ਜਿਸ ਨੇ ਸਾਡੀਆਂ ਖੁਸ਼ੀਆਂ ਖੋਹ ਲਈਆਂ ਅਤੇ ਸਾਨੂੰ ਤੋੜ ਕੇ ਰੱਖ ਦਿੱਤਾ। ਭੂਆ, ਤਾਈ ਅਤੇ ਮਾਂ ਨੇ ਭਰਾ ਦੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ, ਜਦਕਿ ਚਾਚੀ ਇੱਕ ਪਾਸੇ ਚੁੱਪ ਬੈਠੀ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ। ਉਹ ਅਜੇ ਨਵੀਂ-ਨਵੀਂ ਵਹੁਟੀ ਸੀ। ਉਸ ਦੇ ਵਿਆਹ ਨੂੰ ਸਿਰਫ਼ ਤਿੰਨ ਮਹੀਨੇ ਹੋਏ ਸਨ, ਇਸ ਲਈ ਉਹ ਸਾਡੇ ਨਾਲ ਜ਼ਿਆਦਾ ਘੁਲੀ-ਮਿਲੀ ਨਹੀਂ ਸੀ। ਮੈਂ ਵੀ ਤਾਈ ਨਾਲ ਇੱਕ ਪਾਸੇ ਜਾ ਕੇ ਬੈਠ ਗਈ। ਭਰਾ ਦੀਆਂ ਗੱਲਾਂ ਸੁਣ ਕੇ ਇੱਕ ਵਾਰ ਫਿਰ ਅੱਥਰੂ ਛਲਕ ਪਏ। ਫੇਰ ਭੂਆ ਨੇ ਇੱਛਾ ਜ਼ਾਹਰ ਕੀਤੀ ਕਿ ਉਹ ਆਪਣੇ ਭਤੀਜੇ ਨੂੰ ਵੇਖਣਾ ਚਾਹੁੰਦੀ ਹੈ। ਭੂਆ ਨੇ ਮੈਨੂੰ ਕਿਹਾ ਕਿ ਮੈਂ ਉਹਨਾਂ ਨੂੰ ਭਰਾ ਦੇ ਵਿਆਹ ਦੀ ਵੀਡੀਓ ਲਾ ਕੇ ਦੇਵਾਂ। ਮੈਂ ਨਾ ਚਾਹੁੰਦੇ ਹੋਏ ਵੀ ਮਜਬੂਰਨ ਕਮਰੇ ਵਿੱਚੋਂ ਲੈਪਟਾਪ ਲੈਣ ਚਲੀ ਗਈ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਮਾਤਾ-ਪਿਤਾ ਭਰਾ ਦੇ ਵਿਆਹ ਦੀ ਵੀਡੀਓ ਵੇਖਣ ਅਤੇ ਉਹਨਾਂ ਦੀ ਸਿਹਤ ਫਿਰ ਖਰਾਬ ਹੋ ਜਾਵੇ। ਪਰ ਭੂਆ ਦੀ ਗੱਲ ਵੀ ਨਹੀਂ ਕੱਟ ਸਕਦੀ ਸੀ। ਮੈਂ ਲੈਪਟਾਪ ਲੈ ਆਈ ਅਤੇ ਵਿਆਹ ਦੀ ਵੀਡੀਓ ਚਲਾ ਦਿੱਤੀ। ਮੇਰਾ ਭਰਾ ਹੱਸਦਾ ਖੇਡਦਾ ਕਿੰਨਾ ਖੁਸ਼ ਸੀ। ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ ਸੀ। ਸਾਰੇ ਮਿਲ ਕੇ ਵੀਡੀਓ ਵੇਖ ਰਹੇ ਸਨ ਅਤੇ ਨਾਲ-ਨਾਲ ਗੱਲਾਂ ਵੀ ਕਰ ਰਹੇ ਸਨ। ਮਾਂ ਤਾਂ ਬਾਰ-ਬਾਰ ਭਰਾ ਦੀ ਤਸਵੀਰ ਨੂੰ ਛੂਹ ਕੇ ਪਿਆਰ ਕਰ ਰਹੀ ਸੀ ਅਤੇ ਨਾਲ ਹੀ ਰੋ ਵੀ ਰਹੀ ਸੀ। ਭੂਆ ਨੇ ਵਹੁਟੀ ਬਾਰੇ ਪੁੱਛਿਆ ਕਿ ਸਰਲਾ, ਤੇਰੀ ਵਹੁਟੀ ਕਿੱਥੇ ਹੈ? ਇਸ ਸਵਾਲ ਤੇ ਮਾਂ ਨੇ ਤੁਰੰਤ ਮੇਰੇ ਵੱਲ ਵੇਖਿਆ, ਜਦਕਿ ਮੈਂ ਖੁਦ ਬਹੁਤ ਘਬਰਾ ਗਈ। ਹੁਣ ਮੈਂ ਭੂਆ ਨੂੰ ਕੀ ਜਵਾਬ ਦਿੰਦੀ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਹਾਂ। ਨਾ ਝੂਠ ਬੋਲ ਸਕਦੀ ਸੀ, ਨਾ ਸੱਚ ਦੱਸ ਸਕਦੀ ਸੀ। ਭੂਆ ਦੇ ਸਖਤ ਸੁਭਾਅ ਨੂੰ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਸੀ। ਜੇ ਭੂਆ ਨੂੰ ਵਹੁਟੀ ਬਾਰੇ ਭਿਣਕ ਵੀ ਪੈ ਜਾਂਦੀ ਤਾਂ ਨਾ ਜਾਣੇ ਕਿੰਨਾ ਤਮਾਸ਼ਾ ਹੋ ਜਾਣਾ ਸੀ। ਸਾਡਾ ਮਾਤਮ ਵਾਲਾ ਘਰ ਸੀ। ਅਸੀਂ ਘਰ ਵਿੱਚ ਕੋਈ ਤਮਾਸ਼ਾ ਨਹੀਂ ਚਾਹੁੰਦੇ ਸੀ। ਇਸ ਤੋਂ ਪਹਿਲਾਂ ਕਿ ਮੈਂ ਜਾਂ ਮਾਂ ਭੂਆ ਨੂੰ ਕੋਈ ਜਵਾਬ ਦਿੰਦੇ, ਘਰ ਦੇ ਦਰਵਾਜ਼ੇ ਤੋਂ ਮੁਹੱਲੇ ਦੇ ਮਰਦ ਅਤੇ ਔਰਤਾਂ ਆਉਂਦੇ ਦਿਖਾਈ ਦਿੱਤੇ। ਇਹ ਲੋਕ ਰੋਜ਼ਾਨਾ ਰਾਤ ਦੇ ਖਾਣੇ ਤੋਂ ਬਾਅਦ ਸਾਡਾ ਦੁੱਖ ਵੰਡਣ ਆਉਂਦੇ ਸਨ। ਪਿਤਾ, ਤਾਇਆ ਅਤੇ ਚਾਚਾ ਮਰਦਾਂ ਨੂੰ ਲੈ ਕੇ ਬੈਠਕ ਵਿੱਚ ਚਲੇ ਗਏ, ਜਦਕਿ ਔਰਤਾਂ ਲਾਉਂਜ ਵਿੱਚ ਹੀ ਐਡਜਸਟ ਹੋ ਗਈਆਂ। ਮੈਂ ਔਰਤਾਂ ਨੂੰ ਆਉਂਦੇ ਵੇਖ ਕੇ ਸਕੂਨ ਦਾ ਸਾਹ ਲਈ ਕਿ ਚਲੋ, ਉਹਨਾਂ ਦੇ ਆਉਣ ਨਾਲ ਭੂਆ ਦਾ ਧਿਆਨ ਵਹੁਟੀ ਤੋਂ ਹਟ ਜਾਵੇਗਾ। ਪਰ ਇਹ ਮੇਰੀ ਗਲਤਫਹਿਮੀ ਸੀ। ਉਹਨਾਂ ਔਰਤਾਂ ਨੇ ਵੀ ਸਾਡੇ ਹਾਲ-ਚਾਲ ਪੁੱਛਣ ਤੋਂ ਬਾਅਦ ਵਹੁਟੀ ਬਾਰੇ ਪੁੱਛਿਆ, ਪਰ ਸਾਡੇ ਕੋਲ ਕਿਸੇ ਨੂੰ ਦੱਸਣ ਲਈ ਕੋਈ ਜਵਾਬ ਨਹੀਂ ਸੀ। ਮੈਂ ਕੀ ਦੱਸਦੀ ਕਿ ਉਸ ਨੂੰ ਤਾਂ ਕਿਸੇ ਚੀਜ਼ ਦਾ ਹੋਸ਼ ਹੀ ਨਹੀਂ ਸੀ। ਮੇਰੇ ਦਿਮਾਗ ਵਿੱਚ ਖਿਆਲ ਆਇਆ ਕਿ ਮੈਂ ਇਹਨਾਂ ਨੂੰ ਦੱਸ ਦੇਵਾਂ ਕਿ ਵਹੁਟੀ ਨੂੰ ਨੀਂਦ ਦੀ ਗੋਲੀ ਦੇ ਕੇ ਸੁਆ ਦਿੱਤਾ ਗਿਆ ਹੈ। ਅਜੇ ਮੈਂ ਇਹੀ ਸੋਚ ਰਹੀ ਸੀ ਕਿ ਇਸ ਤੋਂ ਪਹਿਲਾਂ ਭਰਾ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਵਹੁਟੀ ਬਾਹਰ ਆਉਂਦੀ ਦਿਖਾਈ ਦਿੱਤੀ। ਉਸ ਨੂੰ ਵੇਖਦੇ ਹੀ ਮੈਂ ਅਤੇ ਮਾਂ ਨੇ ਸ਼ਰਮ ਨਾਲ ਸਿਰ ਝੁਕਾ ਲਏ। ਕਹਿਣ ਨੂੰ ਕੁਝ ਬਚਿਆ ਹੀ ਨਹੀਂ ਸੀ। ਸਾਡੇ ਸਾਹਮਣੇ ਸਾਡੀ ਇੱਜ਼ਤ ਦਾ ਜਨਾਜ਼ਾ ਨਿਕਲ ਚੁੱਕਿਆ ਸੀ। ਹੁਣ ਕਿਸ ਤੋਂ ਕੀ ਸ਼ਿਕਾਇਤ ਕਰਦੇ? ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੇ ਭਰਾ ਦੀ ਪਸੰਦ ਅਜਿਹੀ ਹੋਵੇਗੀ, ਪਰ ਹੁਣ ਕੀ ਹੋ ਸਕਦਾ ਸੀ? ਜੋ ਹੋਣਾ ਸੀ ਸੋ ਹੋ ਗਿਆ, ਉਹ ਹੋ ਚੁੱਕਿਆ ਸੀ। ਪਛਤਾਵੇ ਦਾ ਕੀ ਫਾਇਦਾ? ਕਾਸ਼ ਮਾਂ ਨੇ ਉਸ ਵਕਤ ਭਰਾ ਦੀ ਗੱਲ ਨਾ ਮੰਨੀ ਹੁੰਦੀ ਤਾਂ ਅੱਜ ਸਾਨੂੰ ਇਹ ਦਿਨ ਨਾ ਵੇਖਣਾ ਪੈਂਦਾ। ਕਦੇ ਨਹੀਂ ਸੋਚਿਆ ਸੀ ਕਿ ਵਹੁਟੀ ਅਜਿਹਾ ਵਿਵਹਾਰ ਕਰੇਗੀ। ਸਾਰੀਆਂ ਔਰਤਾਂ ਦੀਆਂ ਨਜ਼ਰਾਂ ਵਹੁਟੀ ਵੱਲ ਸਨ ਅਤੇ ਸਾਰੀਆਂ ਤੋਬਾ-ਤੋਬਾ ਕਰਦੀਆਂ ਅਤੇ ਕੰਨਾਂ ਨੂੰ ਹੱਥ ਲਾ ਰਹੀਆਂ ਸਨ। ਵਹੁਟੀ ਦੇ ਇਸ ਹੁਲੀਏ ਦੀ ਉਮੀਦ ਕਿਸੇ ਨੂੰ ਨਹੀਂ ਸੀ। ਅਜੇ ਭਰਾ ਨੂੰ ਗੁਜ਼ਰੇ ਮੁਸ਼ਕਲ ਨਾਲ ਇੱਕ ਹਫ਼ਤਾ ਹੋਇਆ ਸੀ ਅਤੇ ਵਹੁਟੀ ਦੀ ਹਾਲਤ ਇੰਨੀ ਸ਼ਰਮਨਾਕ ਸੀ, ਉਸ ਨੇ ਇਸ ਤਰ੍ਹਾਂ ਦੇ ਕੱਪੜੇ ਪਾਏ ਸਨ ਕਿ ਸਾਰਿਆਂ ਦੀਆਂ ਨਜ਼ਰਾਂ ਸ਼ਰਮ ਨਾਲ ਝੁਕ ਗਈਆਂ। ਸਾਰੇ ਸਵਾਲੀਆ ਨਜ਼ਰਾਂ ਨਾਲ ਮੇਰੀ ਮਾਂ ਨੂੰ ਵੇਖਣ ਲੱਗੇ। ਵਹੁਟੀ ਮੁਸ਼ਕਲ ਨਾਲ ਆਪਣਾ ਭਾਰੀ ਲਾਲ ਲਹਿੰਗਾ ਸੰਭਾਲਦੀ ਹੋਈ ਸਾਡੇ ਵੱਲ ਆਈ। ਵਹੁਟੀ ਦੇ ਚੱਲਣ ਨਾਲ ਉਸਦੇ ਪੈਰਾਂ ਵਿੱਚ ਪਾਈਆਂ ਝਾਂਜਰਾਂ ਅਤੇ ਹੱਥਾਂ ਵਿੱਚ ਪਾਈਆਂ ਚੂੜੀਆਂ ਦੀ ਖਣਕ ਨੇ ਸ਼ੋਰ ਮਚਾਇਆ। ਭਾਰੀ ਲਾਲ ਜੋੜੇ ਵਿੱਚ ਸਜੀ ਹੋਈ, ਜਰੀਦਾਰ ਗਹਿਣੇ ਪਾਏ ਹੋਏ ਸਨ ਅਤੇ ਚਿਹਰੇ ਤੇ ਇੱਕ ਅਜਨਬੀ ਜਿਹੀ ਮੁਸਕਰਾਹਟ ਸੀ, ਜਿਵੇਂ ਕੋਈ ਦੁਲਹਨ ਸਜੀ ਹੋਵੇ। ਉਹ ਸਾਡੇ ਕੋਲ ਆ ਕੇ ਰੁਕੀ, ਕੁਝ ਦੇਰ ਖੜ੍ਹੀ ਰਹੀ, ਲੈਪਟਾਪ ਤੇ ਚੱਲਦੀ ਵੀਡੀਓ ਵੇਖਦੀ ਰਹੀ, ਫਿਰ ਲੈਪਟਾਪ ਚੁੱਕ ਕੇ ਆਪਣੇ ਕਮਰੇ ਵਿੱਚ ਲੈ ਗਈ। ਭੂਆ ਤਾਂ ਵਹੁਟੀ ਦਾ ਇਹ ਹੁਲੀਆ ਵੇਖਦੇ ਹੀ ਪਾਰਾ ਹਾਈ ਹੋ ਗਿਆ। ਉਹ ਤੁਰੰਤ ਉੱਠ ਕੇ ਵਹੁਟੀ ਦੇ ਪਿੱਛੇ ਗਈ, ਪਰ ਵਹੁਟੀ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਭੂਆ ਗੁੱਸੇ ਵਿੱਚ ਵਾਪਸ ਸਾਡੇ ਕੋਲ ਆਈ ਅਤੇ ਮਾਂ ਨੂੰ ਸੁਣਾਉਣ ਲੱਗੀ। ਭੂਆ ਨੇ ਕਿਹਾ, ਸਰਲਾ, ਇਹ ਤੇਰੇ ਘਰ ਵਿੱਚ ਕੀ ਹੋ ਰਿਹਾ ਹੈ? ਕੀ ਤੂੰ ਇਸ ਘਰ ਦੇ ਰੀਤੀ-ਰਿਵਾਜ ਭੁੱਲ ਗਈ ਹੈ? ਤੂੰ ਨਹੀਂ ਜਾਣਦੀ ਕਿ ਇਸ ਘਰ ਵਿੱਚ ਰਹਿਣ ਦੇ ਕੀ ਅਸੂਲ ਹਨ, ਪਰ ਲੱਗਦਾ ਹੈ ਤੇਰੇ ਪੁੱਤ ਦੀ ਮੌਤ ਤੋਂ ਬਾਅਦ ਤੂੰ ਸਭ ਕੁਝ ਭੁੱਲ ਗਈ। ਕੋਈ ਨਹੀਂ, ਮੈਂ ਤੈਨੂੰ ਸਭ ਯਾਦ ਦਿਲਾ ਦਿੰਦੀ ਹਾਂ। ਜਿਸ ਔਰਤ ਦਾ ਪਤੀ ਮਰ ਜਾਵੇ, ਉਹ ਵਿਧਵਾ ਹੁੰਦੀ ਹੈ। ਉਸ ਨੂੰ ਇਸ ਤਰ੍ਹਾਂ ਰੰਗੀਨ ਕੱਪੜੇ ਪਾਉਣ ਦਾ ਕੋਈ ਹੱਕ ਨਹੀਂ, ਨਾ ਹੀ ਸੁਹਾਗ ਦੀਆਂ ਕੱਚ ਦੀਆਂ ਚੂੜੀਆਂ ਅਤੇ ਨਾ ਹੀ ਗਹਿਣੇ ਪਾਉਣ ਦਾ ਹੱਕ ਹੁੰਦਾ ਹੈ। ਪਰ ਤੇਰੀ ਵਹੁਟੀ ਨੂੰ ਵੇਖ, ਤੇਰੇ ਪੁੱਤ ਦੀ ਚਿਤਾ ਦੀ ਅੱਗ ਅਜੇ ਠੰਡੀ ਨਹੀਂ ਹੋਈ ਅਤੇ ਉਸ ਨੇ ਇੰਨੇ ਭੜਕੀਲੇ ਚਮਕੀਲੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਤਿਆਰ ਹੈ ਜਿਵੇਂ ਸੁਹਾਗਣ ਹੋਵੇ। ਭੂਆ ਦਾ ਤਮਾਸ਼ਾ ਸ਼ੁਰੂ ਹੋ ਚੁੱਕਿਆ ਸੀ। ਮਾਂ ਚੁੱਪਚਾਪ ਭੂਆ ਦੀਆਂ ਗੱਲਾਂ ਸੁਣਦੀ ਰਹੀ, ਬੋਲਣ ਲਈ ਕੁਝ ਸੀ ਹੀ ਨਹੀਂ। ਭੂਆ ਕੁਝ ਗਲਤ ਨਹੀਂ ਸੀ ਕਹਿ ਰਹੀ, ਜੋ ਵੀ ਸੀ ਸੱਚ ਸੀ। ਭੂਆ ਹੁਣੇ-ਹੁਣੇ ਵਹੁਟੀ ਨੂੰ ਘਰੋਂ ਕੱਢਣ ਦੀ ਗੱਲ ਕਰ ਰਹੀ ਸੀ। ਬੜੀ ਮੁਸ਼ਕਲ ਨਾਲ ਮੈਂ ਅਤੇ ਮਾਂ ਨੇ ਸਥਿਤੀ ਨੂੰ ਸੰਭਾਲਿਆ। ਭੂਆ ਨੂੰ ਮੁਸ਼ਕਲ ਨਾਲ ਸਮਝਾਇਆ। ਦਰਅਸਲ ਜਦੋਂ ਤੋਂ ਭਰਾ ਦੀ ਮੌਤ ਹੋਈ ਸੀ, ਵਹੁਟੀ ਦੀ ਦਿਮਾਗੀ ਸੰਤੁਲਨ ਵਿਗੜ ਗਿਆ ਸੀ। ਉਸ ਦਾ ਦਿਮਾਗ ਇਹ ਮੰਨਣ ਲਈ ਤਿਆਰ ਹੀ ਨਹੀਂ ਸੀ ਕਿ ਭਰਾ ਮਰ ਚੁੱਕਾ ਹੈ। ਇਸ ਲਈ ਉਹ ਆਪਣੇ ਆਪ ਨੂੰ ਸੁਹਾਗਣ ਸਜਾ ਕੇ ਰੱਖਦੀ ਸੀ ਅਤੇ ਭਰਾ ਦਾ ਇੰਤਜ਼ਾਰ ਕਰਦੀ ਸੀ। ਸਾਡੀ ਸਾਰੀ ਗੱਲ ਸੁਣ ਕੇ ਸਾਰੀਆਂ ਔਰਤਾਂ ਨੇ ਅਫਸੋਸ ਜਤਾਇਆ। ਵਹੁਟੀ ਨੂੰ ਘਰ ਵਿੱਚ ਰੱਖਣਾ ਅਤੇ ਇਸ ਹੁਲੀਏ ਵਿੱਚ ਵੇਖਣਾ ਸਾਡੀ ਮਜਬੂਰੀ ਸੀ। ਜੇ ਮਜਬੂਰੀ ਨਾ ਹੁੰਦੀ ਤਾਂ ਖੁਸ਼ੀ ਨਾਲ ਕੌਣ ਕਹਿੰਦਾ ਕਿ ਮੁਰਦਾ ਪੁੱਤ ਦੀ ਪਤਨੀ ਨੂੰ ਅੱਠ ਦਿਨ ਵੀ ਨਾ ਗੁਜ਼ਰਨ ਅਤੇ ਉਹ ਫਿਰ ਦੁਲਹਨ ਬਣ ਕੇ ਬੈਠ ਜਾਵੇ ਅਤੇ ਘਰ ਵਾਲੇ ਬਰਦਾਸ਼ਤ ਕਰਦੇ ਰਹਿਣ। ਅਸੀਂ ਖੁਸ਼ੀ ਨਾਲ ਇਹ ਸਭ ਨਹੀਂ ਸੀ ਕਰ ਰਹੇ, ਸਾਡੀ ਵੀ ਮਜਬੂਰੀ ਸੀ। ਕੁਝ ਦੇਰ ਬੈਠਣ ਤੋਂ ਬਾਅਦ ਸਾਰੇ ਲੋਕ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਭੂਆ ਜਾਂਦੇ ਜਾਂਦੇ ਮਾਂ ਨੂੰ ਵਹੁਟੀ ਤੇ ਸਖਤ ਨਿਗਰਾਨੀ ਰੱਖਣ ਅਤੇ ਉਸ ਨੂੰ ਸਮਝਾਉਣ ਲਈ ਕਹਿ ਗਈ ਤਾਂ ਜੋ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆਵੇ। ਮਾਂ ਨੇ ਭੂਆ ਦੀ ਗੱਲ ਸੁਣ ਕੇ ਸਿਰਫ ਸਿਰ ਹਿਲਾਉਣ ਤੇ ਸਮਝਿਆ। ਭੂਆ ਨੂੰ ਵਿਦਾ ਕਰਨ ਤੋਂ ਬਾਅਦ ਅਸੀਂ ਸਾਰੇ ਆਪਣੇ ਆਪਣੇ ਕਮਰਿਆਂ ਵਿੱਚ ਸੌਣ ਚਲੇ ਗਏ। ਸਮਾਂ ਗੁਜ਼ਰਦਾ ਗਿਆ, ਪਰ ਵਹੁਟੀ ਅਜੇ ਵੀ ਉਸੇ ਤਰ੍ਹਾਂ ਸੀ। ਉਸ ਵਿੱਚ ਜ਼ਰਾ ਵੀ ਬਦਲਾਵ ਨਹੀਂ ਆਇਆ। ਉਹੀ ਆਦਤਾਂ, ਉਹੀ ਹਰਕਤਾਂ। ਮੈਂ ਅਤੇ ਮਾਂ ਉਸ ਨੂੰ ਸਮਝਾਉਂਦੇ ਸਮਝਾਉਂਦੇ ਥੱਕ ਗਏ ਕਿ ਭਰਾ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਉਸ ਨੇ ਸਾਡੀਆਂ ਅੱਖਾਂ ਸਾਹਮਣੇ ਦਮ ਤੋੜਿਆ ਅਤੇ ਅਸੀਂ ਆਪਣੇ ਹੱਥੀਂ ਉਸ ਦਾ ਅੰਤਿਮ ਸੰਸਕਾਰ ਕੀਤਾ, ਪਰ ਮਜਾਲ ਹੈ ਜੋ ਉਸ ਤੇ ਰਤੀ ਭਰ ਵੀ ਅਸਰ ਹੋਇਆ ਹੋਵੇ। ਉਹ ਰੋਜ਼ ਨਵੀਂ ਦੁਲਹਨ ਵਾਂਗ ਤਿਆਰ ਹੁੰਦੀ, ਵਿਆਹ ਦੀ ਵੀਡੀਓ ਲੈ ਕੇ ਕਮਰੇ ਵਿੱਚ ਬੰਦ ਹੋ ਜਾਂਦੀ।
ਉਸ ਦੇ ਕਮਰੇ ਵਿੱਚੋਂ ਅਕਸਰ ਗੱਲਬਾਤ ਦੀਆਂ ਆਵਾਜ਼ਾਂ ਵੀ ਸੁਣਾਈ ਦਿੰਦੀਆਂ ਸਨ। ਪਤਾ ਨਹੀਂ ਉਹ ਕਿਸ ਨਾਲ ਗੱਲਾਂ ਕਰਦੀ ਸੀ। ਅਸੀਂ ਬਹੁਤ ਪਰੇਸ਼ਾਨ ਸੀ। ਕੁਝ ਸਮਝ ਨਹੀਂ ਸੀ ਆ ਰਿਹਾ ਕਿ ਕੀ ਕਰੀਏ, ਕੀ ਨਾ ਕਰੀਏ। ਹੌਲੀ-ਹੌਲੀ ਭਰਾ ਦੀ ਮੌਤ ਨੂੰ ਛੇ ਮਹੀਨੇ ਗੁਜ਼ਰ ਗਏ। ਸਮਾਂ ਵੱਡਾ ਮਰਹਮ ਹੁੰਦਾ ਹੈ, ਵੱਡੇ ਤੋਂ ਵੱਡੇ ਘਾਵ ਨੂੰ ਭਰ ਦਿੰਦਾ ਹੈ। ਸਮੇਂ ਨਾਲ ਅਸੀਂ ਸਾਰੇ ਸੰਭਲ ਗਏ, ਸਿਵਾਏ ਵਹੁਟੀ ਦੇ। ਪਤਾ ਨਹੀਂ ਉਸ ਨੂੰ ਕਦੋਂ ਸਮਝ ਆਉਣੀ ਸੀ। ਮੇਰਾ ਨਾਮ ਕਿਰਨ ਹੈ। ਅਸੀਂ ਦੋ ਭੈਣ ਭਰਾ ਸੀ, ਇੱਕ ਮੈਂ ਅਤੇ ਇੱਕ ਮੇਰਾ ਭਰਾ ਮੰਜਕ। ਮੇਰੇ ਪਾਪਾ ਦਾ ਕੱਪੜਿਆਂ ਦਾ ਕਾਰੋਬਾਰ ਸੀ। ਸ਼ਹਿਰ ਵਿੱਚ ਉਹਨਾਂ ਦੀਆਂ ਚੰਗੀਆਂ ਦੁਕਾਨਾਂ ਸਨ, ਜਿਨ੍ਹਾਂ ਤੋਂ ਚੰਗੀ ਆਮਦਨ ਹੋ ਜਾਂਦੀ ਸੀ ਅਤੇ ਸਾਡੇ ਘਰ ਦਾ ਗੁਜ਼ਾਰਾ ਚੰਗਾ ਚੱਲ ਰਿਹਾ ਸੀ। ਮੇਰੇ ਭਰਾ ਨੇ ਬੀ ਏ ਤੋਂ ਬਾਅਦ ਕਾਲਜ ਛੱਡ ਦਿੱਤਾ ਅਤੇ ਪਾਪਾ ਨਾਲ ਦੁਕਾਨਾਂ ਤੇ ਬੈਠਣ ਲੱਗਾ, ਜਿਸ ਨਾਲ ਪਾਪਾ ਨੂੰ ਵੀ ਥੋੜ੍ਹਾ ਸਹਾਰਾ ਮਿਲ ਗਿਆ। ਹਾਸੀ ਖੁਸ਼ੀ ਜ਼ਿੰਦਗੀ ਗੁਜ਼ਰ ਰਹੀ ਸੀ। ਇੱਕ ਦਿਨ ਅਸੀਂ ਰਾਤ ਦਾ ਖਾਣਾ ਖਾ ਰਹੇ ਸੀ ਤਾਂ ਭਰਾ ਨੇ ਮਾਂ ਨੂੰ ਕਿਹਾ ਕਿ ਉਹ ਵਿਆਹ ਕਰਨਾ ਚਾਹੁੰਦਾ ਹੈ। ਮਾਂ ਦੀ ਤਾਂ ਜਿਵੇਂ ਮੁਰਾਦ ਪੂਰੀ ਹੋ ਗਈ ਸੀ, ਜਦਕਿ ਪਾਪਾ ਨੇ ਘੂਰ ਕੇ ਦੋਵਾਂ ਨੂੰ ਵੇਖਿਆ। ਮਾਂ ਨੇ ਪਾਪਾ ਦੀ ਘੂਰ ਨੂੰ ਨਜ਼ਰਅੰਦਾਜ਼ ਕਰਦੇ ਹੋਏ ਝਟਕੇ ਨਾਲ ਕਿਹਾ ਕਿ ਮੈਂ ਅੱਜ ਹੀ ਰਿਸ਼ਤੇ ਵੇਖਣੇ ਸ਼ੁਰੂ ਕਰਦੀ ਹਾਂ। ਤੂੰ ਦੱਸ ਕਿ ਤੈਨੂੰ ਕਿਹੋ ਜਿਹੀ ਕੁੜੀ ਪਸੰਦ ਹੈ, ਤਾਂ ਜੋ ਮੈਂ ਤੇਰੀ ਪਸੰਦ ਮੁਤਾਬਕ ਕੁੜੀ ਲੱਭਾਂ। ਪਰ ਭਰਾ ਦੀ ਅਗਲੀ ਗੱਲ ਤੇ ਮਾਂ ਦੀ ਖੁਸ਼ੀ ਘਟ ਗਈ। ਭਰਾ ਨੇ ਕਿਹਾ ਕਿ ਮੈਂ ਕੁੜੀ ਖੁਦ ਪਸੰਦ ਕਰ ਲਈ ਹੈ, ਬਸ ਤੁਸੀਂ ਉਸਦੇ ਘਰ ਰਿਸ਼ਤਾ ਲੈ ਜਾਣ ਦੀ ਤਿਆਰੀ ਕਰੋ। ਮਾਂ ਪਾਪਾ ਹੈਰਾਨੀ ਨਾਲ ਭਰਾ ਦੇ ਮੂੰਹ ਵੱਲ ਵੇਖਣ ਲੱਗੇ। ਉਹਨਾਂ ਨੂੰ ਭਰਾ ਦੀ ਗੱਲ ਸੁਣ ਕੇ ਦੁੱਖ ਹੋਇਆ। ਅੱਜ ਤੋਂ ਪਹਿਲਾਂ ਭਰਾ ਨੇ ਮਾਤਾ-ਪਿਤਾ ਦੀ ਇਜਾਜ਼ਤ ਤੋਂ ਬਿਨਾਂ ਕੋਈ ਕੰਮ ਨਹੀਂ ਸੀ ਕੀਤਾ, ਪਰ ਅੱਜ ਜਦੋਂ ਵਿਆਹ ਦੀ ਵਾਰੀ ਆਈ ਤਾਂ ਜ਼ਿੰਦਗੀ ਦਾ ਇੰਨਾ ਵੱਡਾ ਫੈਸਲਾ ਉਸ ਨੇ ਮਾਤਾ-ਪਿਤਾ ਦੇ ਮਸ਼ਵਰੇ ਤੋਂ ਬਿਨਾਂ ਕਰ ਲਿਆ। ਮਾਂ ਭਰਾ ਨੂੰ ਕੁਝ ਕਹਿਣਾ ਚਾਹੁੰਦੀ ਸੀ, ਪਰ ਪਾਪਾ ਨੇ ਮਾਂ ਦੇ ਹੱਥ ਤੇ ਹੱਥ ਰੱਖ ਕੇ ਉਸ ਨੂੰ ਕੁਝ ਵੀ ਕਹਿਣ ਤੋਂ ਰੋਕ ਦਿੱਤਾ। ਪਾਪਾ ਸਮਝ ਗਏ ਸਨ ਕਿ ਉਹਨਾਂ ਦਾ ਪੁੱਤ ਵੱਡਾ ਹੋ ਗਿਆ ਹੈ ਅਤੇ ਹੁਣ ਉਸ ਨੂੰ ਉਂਗਲੀ ਫੜ ਕੇ ਚੱਲਣ ਦੀ ਲੋੜ ਨਹੀਂ ਸੀ। ਖੈਰ, ਮਾਂ ਨੇ ਕੁੜੀ ਬਾਰੇ ਪੁੱਛਿਆ ਤਾਂ ਪਤਾ ਲੱਗਾ ਕਿ ਕੁੜੀ ਅਨਾਥ ਹੈ ਅਤੇ ਆਪਣੇ ਚਾਚਾ-ਚਾਚੀ ਨਾਲ ਰਹਿੰਦੀ ਹੈ। ਦੋ ਦਿਨ ਬਾਅਦ ਮੈਂ ਅਤੇ ਪਾਪਾ ਕੁੜੀ ਨੂੰ ਵੇਖਣ ਗਏ। ਸ਼ਕਲ ਸੂਰਤ ਤੋਂ ਬਹੁਤ ਸੁੰਦਰ ਸੀ, ਪਰ ਆਦਤ ਅਤੇ ਸਲੀਕੇ ਦਾ ਪਤਾ ਵਿਆਹ ਤੋਂ ਬਾਅਦ ਹੀ ਚੱਲਣਾ ਸੀ। ਉਹ ਲੋਕ ਕੁਝ ਅਜੀਬ ਜਿਹੇ ਸਨ। ਉਹਨਾਂ ਨੇ ਸਾਡੇ ਬਾਰੇ ਕੋਈ ਪੁੱਛਗਿੱਛ ਨਹੀਂ ਕੀਤੀ, ਜੋ ਹੈਰਾਨ ਕਰਨ ਵਾਲੀ ਗੱਲ ਸੀ। ਨਹੀਂ ਤਾਂ ਅੱਜਕੱਲ੍ਹ ਕੌਣ ਬਿਨਾਂ ਛਾਣਬੀਣ ਦੇ ਆਪਣੀ ਕੁੜੀ ਦਾ ਰਿਸ਼ਤਾ ਦਿੰਦਾ ਹੈ। ਖੈਰ, ਮਾਂ ਨੇ ਉਹਨਾਂ ਨੂੰ ਇੱਕ ਵਾਰ ਸਾਡੇ ਘਰ ਆਉਣ ਦੀ ਦਾਵਤ ਦਿੱਤੀ ਤਾਂ ਜੋ ਉਹ ਸਾਡੇ ਘਰ ਦੀ ਤਸੱਲੀ ਕਰ ਲੈਣ, ਪਰ ਉਹਨਾਂ ਨੇ ਆਰਾਮ ਨਾਲ ਇਨਕਾਰ ਕਰ ਦਿੱਤਾ। ਕੁੜੀ ਦੀ ਚਾਚੀ ਨੇ ਕਿਹਾ ਕਿ ਬਸ ਵਿਆਹ ਦੀ ਤਰੀਕ ਦਿਓ ਅਤੇ ਇਸ ਤਰੀਕ ਨੂੰ ਆ ਕੇ ਆਪਣੀ ਅਮਾਨਤ ਲੈ ਜਾਓ। ਮਾਂ ਨੇ ਗਹਿਣਿਆਂ ਦੀ ਮੰਗ ਬਾਰੇ ਪੁੱਛਿਆ ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਨਾ ਉਹ ਗਹਿਣੇ ਲੈਣਗੇ ਅਤੇ ਨਾ ਹੀ ਦਾਜ ਦੇਣਗੇ। ਉਹਨਾਂ ਨੇ ਸਾਨੂੰ ਸਿਰਫ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ, ਜਿਸ ਨੂੰ ਮਾਂ ਪਾਪਾ ਨੇ ਬੜੀ ਮੁਸ਼ਕਲ ਨਾਲ ਇੱਕ ਮਹੀਨਾ ਕਰਵਾਇਆ, ਕਿਉਂਕਿ ਅਸੀਂ ਵੀ ਤਿਆਰੀ ਕਰਨੀ ਸੀ। ਆਖਰਕਾਰ ਮਾਂ ਨੇ ਕੁੜੀ ਦੇ ਹੱਥ ਵਿੱਚ ਭਰਾ ਦੇ ਨਾਮ ਦੀ ਅੰਗੂਠੀ ਪਹਿਨਾ ਦਿੱਤੀ। ਕੀ ਕਰਦੀ, ਇਕਲੌਤੇ ਪੁੱਤ ਦੀ ਪਸੰਦ ਸੀ। ਉਸ ਦੀ ਖੁਸ਼ੀ ਵੇਖਦੇ ਹੋਏ ਇਹ ਕੌੜਾ ਘੁੱਟ ਭਰਨਾ ਸੀ। ਦਿਨ ਗੁਜ਼ਰਦੇ ਗਏ, ਤਿਆਰੀਆਂ ਸ਼ੁਰੂ ਹੋ ਗਈਆਂ। ਮਾਂ ਨੇ ਭਰਾ ਨੂੰ ਦੋ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜਲਦਬਾਜ਼ੀ ਠੀਕ ਨਹੀਂ, ਬਿਹਤਰ ਹੈ ਕੁਝ ਸਮਾਂ ਹੋਰ ਲਓ, ਅਤੇ ਚੰਗੀ ਤਰ੍ਹਾਂ ਸੋਚ ਸਮਝ ਕੇ ਫੈਸਲਾ ਕਰੋ। ਪਰ ਭਰਾ ਨਹੀਂ ਮੰਨਿਆ। ਉਸ ਨੇ ਮਾਂ ਨੂੰ ਯਕੀਨ ਦਿਵਾਇਆ ਕਿ ਉਸ ਦਾ ਫੈਸਲਾ ਬਿਲਕੁਲ ਸਹੀ ਹੈ। ਪਰ ਇਹ ਤਾਂ ਸਮਾਂ ਹੀ ਦੱਸਣ ਵਾਲਾ ਸੀ ਕਿ ਫੈਸਲਾ ਸਹੀ ਸੀ ਜਾਂ ਗਲਤ। ਨਿਸ਼ਚਿਤ ਸਮੇਂ ਤੇ ਅਸੀਂ ਭਰਾ ਦੀ ਪਸੰਦ ਦੀ ਕੁੜੀ ਨੂੰ ਵਿਆਹ ਕੇ ਘਰ ਲੈ ਆਏ। ਖਾਨਦਾਨ ਨੇ ਕੁੜੀ ਦੇ ਖਾਨਦਾਨ ਬਾਰੇ ਸਵਾਲ ਉਠਾਏ। ਕੁੜੀ ਦੇ ਚਾਚਾ-ਚਾਚੀ ਵਿਦਾਈ ਤੋਂ ਅਗਲੇ ਦਿਨ ਸ਼ਹਿਰ ਛੱਡ ਕੇ ਚਲੇ ਗਏ। ਵਹੁਟੀ ਜ਼ਿਆਦਾਤਰ ਕਮਰੇ ਵਿੱਚ ਹੀ ਰਹਿੰਦੀ ਸੀ। ਉਸ ਦੇ ਵਿਆਹ ਨੂੰ ਛੇ ਦਿਨ ਗੁਜ਼ਰ ਗਏ, ਪਰ ਖਾਣੇ ਦੇ ਸਮੇਂ ਤੋਂ ਇਲਾਵਾ ਉਹ ਕਮਰੇ ਤੋਂ ਬਾਹਰ ਨਹੀਂ ਸੀ ਨਿਕਲਦੀ। ਨਵਾਂ-ਨਵਾਂ ਵਿਆਹ ਹੋਇਆ ਸੀ, ਅਸੀਂ ਵੀ ਉਸ ਨੂੰ ਜ਼ਿਆਦਾ ਡਿਸਟਰਬ ਨਹੀਂ ਸੀ ਕਰਨਾ ਚਾਹੁੰਦੇ। ਇੱਕ ਦਿਨ ਭਰਾ ਆਫਿਸ ਤੋਂ ਆਇਆ, ਖਾਣਾ ਖਾਣ ਤੋਂ ਬਾਅਦ ਕਮਰੇ ਵਿੱਚ ਚਲਾ ਗਿਆ। ਥੋੜ੍ਹੀ ਦੇਰ ਬਾਅਦ ਭਰਾ ਵਹੁਟੀ ਨੂੰ ਲੈ ਕੇ ਕਮਰੇ ਤੋਂ ਬਾਹਰ ਆਇਆ ਅਤੇ ਮਾਂ ਨੂੰ ਕਿਹਾ ਕਿ ਉਹ ਵਹੁਟੀ ਨੂੰ ਕਿਤੇ ਘੁਮਾਉਣ ਲੈ ਜਾ ਰਿਹਾ ਹੈ। ਸ਼ਾਮ ਦਾ ਸਮਾਂ ਸੀ, ਸਰਦੀਆਂ ਦੇ ਦਿਨ ਸਨ, ਅੰਧੇਰਾ ਜ਼ਰਾ ਜਲਦੀ ਹੋ ਜਾਂਦਾ ਸੀ। ਮਾਂ ਨੇ ਭਰਾ ਨੂੰ ਰੋਕਿਆ ਕਿ ਇਸ ਵੇਲੇ ਜਾਣਾ ਠੀਕ ਨਹੀਂ, ਕੱਲ੍ਹ ਦਿਨ ਵਿੱਚ ਚਲੇ ਜਾਣਾ, ਅੰਧੇਰਾ ਬਹੁਤ ਫੈਲ ਗਿਆ ਹੈ, ਤੁਸੀਂ ਕਿੱਥੇ ਘੁੰਮੋਗੇ ਫਿਰੋਗੇ। ਭਰਾ ਨੇ ਵਹੁਟੀ ਵੱਲ ਵੇਖਿਆ ਅਤੇ ਮਾਂ ਨੂੰ ਕਿਹਾ, ਮਾਂ, ਇਸ ਦਾ ਦਿਲ ਚਾਹ ਰਿਹਾ ਹੈ, ਤੁਸੀਂ ਚਿੰਤਾ ਨਾ ਕਰੋ, ਅਸੀਂ ਬਸ ਇੱਥੇ ਸੜਕ ਤੇ ਚੱਕਰ ਲਾ ਕੇ ਵਾਪਸ ਆ ਜਾਵਾਂਗੇ। ਮਾਂ ਭਰਾ ਨੂੰ ਰੋਕਣਾ ਚਾਹੁੰਦੀ ਸੀ, ਪਰ ਭਰਾ ਪਤਨੀ ਦਾ ਹੱਥ ਫੜ ਕੇ ਬਾਹਰ ਨਿਕਲ ਗਿਆ। ਮੈਂ ਮਾਂ ਨੂੰ ਲੈ ਕੇ ਕੁਰਸੀ ਤੇ ਬਿਠਾਇਆ। ਮਾਂ ਦਾ ਦਿਲ ਬਹੁਤ ਘਬਰਾ ਰਿਹਾ ਸੀ। ਕੁਝ ਦੇਰ ਬਾਅਦ ਭਰਾ ਵਹੁਟੀ ਨੂੰ ਲੈ ਕੇ ਤੇਜ਼ੀ ਨਾਲ ਅੰਦਰ ਦਾਖਲ ਹੋਇਆ। ਵਹੁਟੀ ਨੂੰ ਕਮਰੇ ਵਿੱਚ ਛੱਡ ਕੇ ਵਾਪਸ ਜਾਣ ਲੱਗਾ। ਪਤਾ ਨਹੀਂ ਕਿਉਂ ਉਸ ਦੇ ਚਿਹਰੇ ਦਾ ਰੰਗ ਉੱਡਿਆ ਹੋਇਆ ਸੀ। ਮੈਂ ਭੱਜ ਕੇ ਭਰਾ ਕੋਲ ਗਈ ਅਤੇ ਪੁੱਛਿਆ ਕਿ ਕੀ ਹੋਇਆ ਹੈ, ਪਰ ਭਰਾ ਨੇ ਮੇਰੀ ਗੱਲ ਦਾ ਜਵਾਬ ਨਾ ਦਿੱਤਾ ਅਤੇ ਬਾਹਰ ਜਾਣ ਲੱਗਾ। ਅਚਾਨਕ ਦਰਵਾਜ਼ੇ ਕੋਲ ਪਹੁੰਚ ਕੇ ਭਰਾ ਰੁਕਿਆ, ਫਿਰ ਦੌੜ ਕੇ ਮਾਂ ਦੇ ਪੈਰੀਂ ਡਿੱਗ ਪਿਆ ਅਤੇ ਜ਼ੋਰ-ਜ਼ੋਰ ਨਾਲ ਰੋਣ ਲੱਗਾ। ਮਾਂ ਦਾ ਦਿਲ ਦਹਿਲ ਗਿਆ। ਕੌਣ ਮਾਂ ਹੋਵੇਗੀ ਜੋ ਆਪਣੀ ਜਵਾਨ ਔਲਾਦ ਨੂੰ ਇੰਜ ਰੋਂਦੇ ਵੇਖ ਸਕੇ। ਮਾਂ ਨੇ ਭਰਾ ਨੂੰ ਤੁਰੰਤ ਆਪਣੀ ਗੋਦ ਵਿੱਚ ਲੈ ਲਿਆ ਅਤੇ ਚੁੱਪ ਕਰਾਉਣ ਲੱਗੀ। ਕੁਝ ਦੇਰ ਬਾਅਦ ਭਰਾ ਦਾ ਰੋਣਾ ਘਟ ਗਿਆ। ਮਾਂ ਉਸੇ ਤਰ੍ਹਾਂ ਭਰਾ ਦਾ ਸਿਰ ਗੋਦ ਵਿੱਚ ਰੱਖ ਕੇ ਬੈਠੀ ਰਹੀ, ਸੋਚਦੀ ਸੀ ਕਿ ਸ਼ਾਇਦ ਭਰਾ ਸੌਂ ਗਿਆ ਹੈ। ਮਾਂ ਪੂਰਾ ਘੰਟਾ ਉਸੇ ਜਗ੍ਹਾ ਜ਼ਮੀਨ ਤੇ ਬੈਠੀ ਰਹੀ ਤਾਂ ਜੋ ਭਰਾ ਦੀ ਨੀਂਦ ਖਰਾਬ ਨਾ ਹੋਵੇ। ਮੈਂ ਕਈ ਵਾਰ ਮਾਂ ਨੂੰ ਕਿਹਾ ਕਿ ਭਰਾ ਨੂੰ ਜਗਾਓ, ਉਹ ਜਾ ਕੇ ਕਮਰੇ ਵਿੱਚ ਆਰਾਮ ਕਰੇ ਅਤੇ ਤੁਸੀਂ ਵੀ ਠੰਡੇ ਫਰਸ਼ ਤੋਂ ਉੱਠ ਜਾਓ, ਪਰ ਮਾਂ ਨੇ ਮੈਨੂੰ ਰੋਕ ਦਿੱਤਾ। ਖੈਰ, ਮੈਂ ਖਾਣਾ ਬਣਾਉਣ ਵਿੱਚ ਰੁੱਝ ਗਈ। ਖਾਣਾ ਮੇਜ਼ ਤੇ ਲਾਉਣ ਤੋਂ ਬਾਅਦ ਜਦੋਂ ਮੈਂ ਮਾਂ ਨੂੰ ਖਾਣੇ ਲਈ ਬੁਲਾਉਣ ਗਈ ਤਾਂ ਉਹ ਭਰਾ ਨੂੰ ਜਗਾਉਣ ਲੱਗੀ। ਜਿਵੇਂ ਹੀ ਮਾਂ ਨੇ ਭਰਾ ਦਾ ਗੁੱਟ ਫੜਿਆ, ਉਹ ਝਟਕੇ ਨਾਲ ਪਿੱਛੇ ਹੋਈ ਅਤੇ ਤੁਰੰਤ ਭਰਾ ਨੂੰ ਟਟੋਲਣ ਲੱਗੀ। ਅਗਲੇ ਹੀ ਪਲ ਮਾਂ ਦੀ ਚੀਕ ਸਾਰੇ ਘਰ ਵਿੱਚ ਗੂੰਜ ਰਹੀ ਸੀ। ਮੈਂ ਭੱਜ ਕੇ ਮਾਂ ਕੋਲ ਪਹੁੰਚੀ। ਭਰਾ ਦੀ ਹਾਲਤ ਵੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਤੁਰੰਤ ਭਰਾ ਦੀ ਨਬਜ਼ ਚੈੱਕ ਕੀਤੀ। ਭਰਾ ਦਾ ਸਰੀਰ ਬਿਲਕੁਲ ਠੰਡਾ ਪਿਆ ਸੀ। ਉਹ ਸਿਰਫ ਇੱਕ ਮੁਰਦਾ ਸਰੀਰ ਸੀ, ਜਿਸ ਵਿੱਚ ਜ਼ਿੰਦਗੀ ਦੀ ਕੋਈ ਹਲਚਲ ਨਹੀਂ ਸੀ। ਮਾਂ ਚੀਕ ਰਹੀ ਸੀ। ਉਹ ਕਿੱਥੇ ਜਾਣਦੀ ਸੀ ਕਿ ਉਸ ਦਾ ਪੁੱਤ ਇੰਜ ਉਸ ਦੀ ਗੋਦ ਵਿੱਚ ਸੌਂਦੇ-ਸੌਂਦੇ ਹਮੇਸ਼ਾ-ਹਮੇਸ਼ਾ ਲਈ ਸੌਂ ਜਾਵੇਗਾ। ਜੇ ਮਾਂ ਜਾਣਦੀ ਕਿ ਉਸ ਦਾ ਪੁੱਤ ਦੁਬਾਰਾ ਕਦੇ ਨਹੀਂ ਉੱਠੇਗਾ ਤਾਂ ਕਦੇ ਉਸ ਨੂੰ ਸੌਣ ਹੀ ਨਾ ਦਿੰਦੀ। ਪਰ ਨਸੀਬ ਨਾਲ ਕੌਣ ਲੜ ਸਕਦਾ ਹੈ।
ਘਰ ਵਿੱਚ ਹਾਹਾਕਾਰ ਮੱਚ ਗਈ ਸੀ। ਮੁਹੱਲੇ ਅਤੇ ਖਾਨਦਾਨ ਵਾਲੇ ਸਾਰੇ ਇਕੱਠੇ ਹੋ ਗਏ ਸਨ। ਹਰ ਕਿਸੇ ਨੂੰ ਇਸ ਗੱਲ ਦੀ ਖ਼ਬਰ ਮਿਲ ਗਈ ਸੀ। ਹਰ ਅੱਖ ਰੋ ਰਹੀ ਸੀ, ਹਰ ਦਿਲ ਖੂਨ ਦੇ ਅੱਥਰੂ ਵਹਾ ਰਿਹਾ ਸੀ। ਮਾਂ ਦੀ ਤਾਂ ਰੋ-ਰੋ ਕੇ ਹਾਲਤ ਖ਼ਰਾਬ ਹੋ ਗਈ ਸੀ ਅਤੇ ਵਹੁਟੀ ਵੀ ਆਪਣੇ ਹੋਸ਼ ਗਵਾ ਬੈਠੀ ਸੀ। ਇੱਕ ਘੰਟੇ ਵਿੱਚ ਉਸ ਨੂੰ ਕਈ ਵਾਰ ਬੇਹੋਸ਼ੀ ਦੇ ਦੌਰੇ ਪੈ ਚੁੱਕੇ ਸਨ। ਉਸ ਨਾਲ ਤਾਂ ਵੱਡਾ ਜ਼ੁਲਮ ਹੋਇਆ ਸੀ। ਅਜੇ ਉਸ ਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਸੀ ਉਤਰੀ, ਫਿਰ ਇਹ ਕਿਹੋ ਜਿਹਾ ਹਾਦਸਾ ਵਾਪਰ ਗਿਆ। ਸਾਰੀ ਉਮਰ ਸਾਥ ਨਿਭਾਉਣ ਦਾ ਵਾਅਦਾ ਕਰਨ ਵਾਲਾ ਇੰਜ ਸ਼ੁਰੂ ਵਿੱਚ ਹੀ ਤਨਹਾ ਛੱਡ ਗਿਆ ਸੀ। ਪਤਾ ਨਹੀਂ ਭਰਾ ਨੂੰ ਕੀ ਹੋਇਆ ਸੀ। ਅਜੇ ਤਾਂ ਦੋਵੇਂ ਹੱਸਦੇ-ਖੇਡਦੇ ਚੰਗੇ ਭਲੇ ਘਰੋਂ ਬਾਹਰ ਘੁੰਮਣ ਗਏ ਸਨ, ਫਿਰ ਅਚਾਨਕ ਭਰਾ ਨੂੰ ਕੀ ਹੋਇਆ? ਮੈਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਵਹੁਟੀ ਵੀ ਹੋਸ਼ ਵਿੱਚ ਨਹੀਂ ਸੀ ਕਿ ਉਸ ਤੋਂ ਕੁਝ ਪੁੱਛਿਆ ਜਾਵੇ। ਠੰਢ ਵਿੱਚ ਪਏ ਰਹਿਣ ਕਾਰਨ ਭਰਾ ਦੀ ਲਾਸ਼ ਆਕੜ ਗਈ ਸੀ। ਇਸ ਲਈ ਜਲਦੀ ਤੋਂ ਜਲਦੀ ਅੰਤਿਮ ਸੰਸਕਾਰ ਬਾਰੇ ਸੋਚਿਆ ਗਿਆ। ਇਸ ਦੌਰਾਨ ਮਾਂ ਦਾ ਵੀ ਬੀ ਪੀ ਕਈ ਵਾਰ ਹਾਈ ਹੋਇਆ। ਭਰਾ ਦੇ ਅੰਤਿਮ ਸੰਸਕਾਰ ਹੁੰਦੇ ਹੀ ਪਾਪਾ ਨੂੰ ਵੀ ਹਾਰਟ ਅਟੈਕ ਆ ਗਿਆ। ਮਾਂ ਅਤੇ ਪਾਪਾ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਛੇ ਘੰਟੇ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਸਵੇਰੇ ਦੇ ਸਮੇਂ ਉਹਨਾਂ ਦੀ ਵਾਪਸੀ ਹੋਈ। ਸਾਡੇ ਘਰ ਵਿੱਚ ਮੌਤ ਦਾ ਸੰਨਾਟਾ ਛਾ ਗਿਆ ਸੀ। ਦਿਨ ਤੱਕ ਰਿਸ਼ਤੇਦਾਰ ਆਉਂਦੇ ਰਹੇ, ਫਿਰ ਉਹ ਵੀ ਸਾਰੇ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਅਜੇ ਅਸੀਂ ਇਸ ਸਦਮੇ ਤੋਂ ਬਾਹਰ ਵੀ ਨਹੀਂ ਸੀ ਨਿਕਲੇ ਕਿ ਭਰਾ ਦੀ ਮੌਤ ਦੇ ਚੌਥੇ ਦਿਨ ਵਹੁਟੀ ਆਪਣੇ ਕਮਰੇ ਤੋਂ ਬਾਹਰ ਆਈ। ਵਹੁਟੀ ਦੀ ਹਾਲਤ ਵੇਖ ਕੇ ਸਾਨੂੰ ਝਟਕਾ ਲੱਗਾ, ਕਿਉਂਕਿ ਉਹ ਪੂਰੀ ਤਰ੍ਹਾਂ ਦੁਲਹਨ ਵਾਂਗ ਸਜੀ ਸੀ ਅਤੇ ਘਰ ਵਿੱਚ ਇੱਧਰ-ਉੱਧਰ ਵੇਖਦੀ ਹੋਈ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। ਥੋੜ੍ਹੀ ਦੇਰ ਵੇਖਦੀ ਰਹੀ, ਫਿਰ ਜਾ ਕੇ ਕਮਰੇ ਵਿੱਚ ਬੰਦ ਹੋ ਗਈ। ਸਾਰੀ ਰਾਤ ਉਸ ਦੇ ਕਮਰੇ ਵਿੱਚੋਂ ਗੱਲਬਾਤ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਰਹੀਆਂ। ਵਹੁਟੀ ਨੂੰ ਭਰਾ ਦੀ ਮੌਤ ਦਾ ਗਹਿਰਾ ਸਦਮਾ ਲੱਗਾ ਸੀ। ਉਹ ਆਪਣੇ ਹੋਸ਼ ਹਵਾਸ ਗੁਆ ਚੁੱਕੀ ਸੀ ਅਤੇ ਪੂਰੀ ਤਰ੍ਹਾਂ ਪਾਗਲ ਹੋ ਗਈ ਸੀ। ਮਾਂ ਦਿਨ ਨੂੰ ਉਸ ਦੇ ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਕਰ ਦਿੰਦੀ ਤਾਂ ਜੋ ਉਹ ਲੋਕਾਂ ਸਾਹਮਣੇ ਨਾ ਆ ਸਕੇ, ਪਰ ਉਸ ਰਾਤ ਸਾਰਿਆਂ ਨੇ ਉਸ ਦੀ ਹਾਲਤ ਵੇਖ ਲਈ ਸੀ। ਭਰਾ ਨੂੰ ਗੁਜ਼ਰੇ ਛੇ ਮਹੀਨੇ ਹੋ ਗਏ ਸਨ, ਪਰ ਵਹੁਟੀ ਸਾਡੇ ਘਰ ਹੀ ਰਹਿ ਰਹੀ ਸੀ। ਹੁਣ ਉਸ ਦਾ ਸਾਡੇ ਘਰ ਰਹਿਣ ਦਾ ਕੋਈ ਮਕਸਦ ਨਹੀਂ ਸੀ, ਪਰ ਸਾਡੇ ਕੋਲ ਵੀ ਉਸ ਨੂੰ ਘਰ ਵਿੱਚ ਰੱਖਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਪਾਪਾ ਕਈ ਵਾਰ ਉਸ ਦੇ ਚਾਚਾ-ਚਾਚੀ ਦੇ ਘਰ ਦੇ ਚੱਕਰ ਲਗਾ ਚੁੱਕੇ ਸਨ, ਪਰ ਉਹਨਾਂ ਦੇ ਘਰ ਤਾਲਾ ਲੱਗਾ ਸੀ ਅਤੇ ਜੋ ਨੰਬਰ ਸਾਡੇ ਕੋਲ ਸਨ, ਉਹ ਵੀ ਬੰਦ ਆ ਰਹੇ ਸਨ। ਇੱਕ ਦਿਨ ਅਸੀਂ ਬੈਠੇ ਸੀ, ਅਚਾਨਕ ਦਰਵਾਜ਼ਾ ਖੜਕਾਇਆ। ਵੇਖਿਆ ਤਾਂ ਰਿਸ਼ਤਾ ਕਰਾਉਣ ਵਾਲੀ ਆਂਟੀ ਸੀ ਅਤੇ ਨਾਲ ਕੁਝ ਹੋਰ ਲੋਕ ਵੀ ਸਨ ਜੋ ਮੇਰੇ ਰਿਸ਼ਤੇ ਲਈ ਆਏ ਸਨ। ਮਾਂ ਨੇ ਉਹਨਾਂ ਨੂੰ ਬੈਠਕ ਵਿੱਚ ਬਿਠਾਇਆ ਅਤੇ ਮੈਨੂੰ ਖਾਣ-ਪੀਣ ਦਾ ਇੰਤਜ਼ਾਮ ਕਰਨ ਲਈ ਕਿਹਾ। ਮੈਂ ਸਿਰ ਹਿਲਾਉਂਦੀ ਰਸੋਈ ਵੱਲ ਚਲੀ ਗਈ। ਕੁਝ ਦੇਰ ਬਾਅਦ ਵਹੁਟੀ ਵੀ ਆਪਣੇ ਕਮਰੇ ਤੋਂ ਨਿਕਲ ਕੇ ਬੈਠਕ ਵਿੱਚ ਚਲੀ ਗਈ। ਉੱਥੇ ਬੈਠੀ ਇੱਕ ਔਰਤ ਨੇ ਵਹੁਟੀ ਨੂੰ ਵੇਖ ਕੇ ਹੈਰਾਨੀ ਜਤਾਈ। ਮਾਂ ਨੇ ਵਹੁਟੀ ਦੀ ਜਾਣ ਪਛਾਣ ਕਰਵਾਈ। ਜਿਵੇਂ ਹੀ ਉਹਨਾਂ ਔਰਤਾਂ ਦੀ ਨਜ਼ਰ ਵਹੁਟੀ ਦੇ ਚਿਹਰੇ 'ਤੇ ਪਈ, ਉਹ ਚੌਂਕ ਗਈ ਅਤੇ ਆਪਣੀ ਜਗ੍ਹਾ ਤੋਂ ਉੱਠ ਕੇ ਖੜ੍ਹੀਆਂ ਹੋ ਗਈਆਂ। ਫਿਰ ਮਾਂ ਨੂੰ ਕਿਹਾ ਕਿ ਉਹ ਇਸ ਘਰ ਵਿੱਚ ਰਿਸ਼ਤਾ ਨਹੀਂ ਕਰ ਸਕਦੀਆਂ। ਇਸ ਤੋਂ ਬਾਅਦ ਵੀ ਤਿੰਨ ਚਾਰ ਰਿਸ਼ਤੇ ਆਏ, ਪਰ ਹਰ ਵਾਰ ਰਿਸ਼ਤੇ ਲਈ ਆਏ ਲੋਕ ਵਹੁਟੀ ਦੀ ਸ਼ਕਲ ਵੇਖਦੇ ਹੀ ਰਿਸ਼ਤੇ ਤੋਂ ਇਨਕਾਰ ਕਰ ਦਿੰਦੇ ਸਨ। ਪਤਾ ਨਹੀਂ ਉਸਦੇ ਚਿਹਰੇ 'ਤੇ ਅਜਿਹਾ ਕੀ ਸੀ ਉਸ ਦਿਨ ਵੀ ਸਾਡੇ ਘਰ ਰਿਸ਼ਤੇ ਵਾਲੇ ਆਏ ਅਤੇ ਕੁਝ ਦੇਰ ਬਾਅਦ ਉੱਠ ਕੇ ਚਲੇ ਗਏ। ਸ਼ਾਮ ਨੂੰ ਉਹਨਾਂ ਨੂੰ ਰਿਸ਼ਤੇ ਕਰਾਉਣ ਵਾਲੀ ਆਂਟੀ ਨੂੰ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ। ਮਾਂ ਗੁੱਸੇ ਵਿੱਚ ਵਹੁਟੀ ਵੱਲ ਗਈ ਅਤੇ ਕਿਹਾ ਕਿ ਅੱਜ ਉਹ ਵਹੁਟੀ ਨੂੰ ਘਰੋਂ ਕੱਢ ਦੇਣਗੇ, ਕਿਉਂਕਿ ਉਸ ਦੀ ਵਜ੍ਹਾ ਕਾਰਨ ਮੇਰਾ ਰਿਸ਼ਤਾ ਹਰ ਵਾਰ ਠੁਕਰਾਇਆ ਜਾ ਰਿਹਾ ਸੀ। ਮਾਂ ਨੇ ਗੁੱਸੇ ਵਿੱਚ ਦਰਵਾਜ਼ੇ ਨੂੰ ਧੱਕਾ ਦਿੱਤਾ। ਦਰਵਾਜ਼ਾ ਝਟਕੇ ਨਾਲ ਖੁੱਲ੍ਹਿਆ। ਸਾਹਮਣੇ ਦਾ ਮੰਜ਼ਰ ਵੇਖ ਕੇ ਮਾਂ ਇੱਕਦਮ ਚੀਕ ਪਈ ਅਤੇ ਬਾਹਰ ਆ ਗਈ। ਮਾਂ ਦੀ ਚੀਕ ਸੁਣ ਕੇ ਮੈਂ ਅਤੇ ਪਾਪਾ ਵੀ ਤੁਰੰਤ ਵਹੁਟੀ ਦੇ ਕਮਰੇ ਵੱਲ ਦੌੜੇ। ਸਾਹਮਣੇ ਦਾ ਮੰਜ਼ਰ ਦਿਲ ਨੂੰ ਦਹਿਲਾਉਣ ਵਾਲਾ ਸੀ। ਸਾਡੀਆਂ ਅੱਖਾਂ ਸਾਹਮਣੇ ਵਹੁਟੀ ਪੱਖੇ ਨਾਲ ਲਟਕ ਰਹੀ ਸੀ ਅਤੇ ਬਿਸਤਰੇ 'ਤੇ ਲੈਪਟਾਪ ਪਿਆ ਸੀ, ਜਿਸ ਵਿੱਚ ਵਹੁਟੀ ਵਰਗਾ ਹੀ ਚਿਹਰਾ ਨਜ਼ਰ ਆ ਰਿਹਾ ਸੀ, ਜੋ ਬਾਰ-ਬਾਰ ਵਹੁਟੀ ਦਾ ਨਾਮ ਲੈ ਕੇ ਉਸ ਨੂੰ ਰੋਕਣ ਲਈ ਕਹਿ ਰਿਹਾ ਸੀ। ਪਾਪਾ ਨੇ ਜਲਦੀ ਨਾਲ ਵਹੁਟੀ ਦੇ ਗਲੇ ਵਿੱਚੋਂ ਦੁਪੱਟਾ ਕੱਢਿਆ ਅਤੇ ਬਿਸਤਰੇ 'ਤੇ ਬਿਠਾਇਆ। ਵਹੁਟੀ ਹੁਣ ਸ਼ਰਮਿੰਦਗੀ ਨਾਲ ਨਜ਼ਰਾਂ ਝੁਕਾਏ ਕਿਸੇ ਮੁਜਰਿਮ ਵਾਂਗ ਬੈਠੀ ਸੀ। ਇਸ ਵਕਤ ਉਹ ਪਾਗਲ ਨਹੀਂ ਸੀ ਲੱਗ ਰਹੀ। ਮੈਂ ਉਸ ਨੂੰ ਪਾਣੀ ਲਿਆ ਕੇ ਪਿਆਇਆ। ਜਦੋਂ ਉਸ ਦੀ ਹਾਲਤ ਕੁਝ ਠੀਕ ਹੋਈ ਤਾਂ ਮਾਂ ਨੇ ਪੁੱਛਿਆ ਕਿ ਸਾਰੀ ਕਹਾਣੀ ਦੱਸੋ, ਕਿਉਂਕਿ ਇੱਕ ਗੱਲ ਪੱਕੀ ਸੀ ਕਿ ਵਹੁਟੀ ਪਾਗਲ ਨਹੀਂ ਸੀ, ਉਹ ਸਿਰਫ਼ ਇਸ ਗੱਲ ਦਾ ਡਰਾਮਾ ਕਰ ਰਹੀ ਸੀ। ਉਹ ਅਜਿਹਾ ਕਿਉਂ ਕਰ ਰਹੀ ਸੀ, ਇਹ ਹੁਣ ਉਹ ਹੀ ਦੱਸ ਸਕਦੀ ਸੀ। ਦੂਜੀ ਹੈਰਾਨੀ ਵਾਲੀ ਗੱਲ ਇਹ ਸੀ ਕਿ ਜੇ ਉਹ ਇੱਥੇ ਸੀ ਤਾਂ ਥੋੜ੍ਹੀ ਦੇਰ ਪਹਿਲਾਂ ਲੈਪਟਾਪ ਦੀ ਸਕਰੀਨ 'ਤੇ ਕੌਣ ਸੀ, ਜੋ ਬਿਲਕੁਲ ਵਹੁਟੀ ਵਰਗੀ ਸੀ? ਅਤੇ ਸਭ ਤੋਂ ਅਹਿਮ ਗੱਲ, ਭਰਾ ਦੀ ਮੌਤ ਦੀ ਵਜ੍ਹਾ ਕੀ ਸੀ? ਭਰਾ ਨੂੰ ਅਜਿਹਾ ਕੀ ਸਦਮਾ ਪਹੁੰਚਿਆ ਸੀ ਜਿਸ ਨੇ ਉਸ ਦੀ ਜਾਨ ਲੈ ਲਈ? ਇਸ ਤੋਂ ਪਹਿਲਾਂ ਕਿ ਵਹੁਟੀ ਕੋਈ ਜਵਾਬ ਦਿੰਦੀ, ਅਚਾਨਕ ਵਹੁਟੀ ਦਾ ਨਾਮ ਪੁਕਾਰਦੇ ਹੋਏ ਇੱਕ ਔਰਤ ਆਂਧੀ ਤੂਫਾਨ ਵਾਂਗ ਸਾਡੇ ਘਰ ਵਿੱਚ ਦਾਖਲ ਹੋਈ ਅਤੇ ਆਉਂਦੇ ਸਾਰ ਵਹੁਟੀ ਦੇ ਮੂੰਹ 'ਤੇ ਥੱਪੜ ਮਾਰਿਆ। ਫਿਰ ਉਸਨੇ ਵਹੁਟੀ ਨੂੰ ਗਲੇ ਲਗਾ ਲਿਆ। ਅਸੀਂ ਸਾਰੇ ਕਨਫਿਊਜ਼ ਹੋ ਕੇ ਉਸ ਨੂੰ ਵੇਖ ਰਹੇ ਸੀ। ਇਹ ਉਹੀ ਵਹੁਟੀ ਦੀ ਹਮਸ਼ਕਲ ਔਰਤ ਸੀ। ਸਾਡੀ ਮੌਜੂਦਗੀ ਮਹਿਸੂਸ ਕਰਕੇ ਉਹ ਸਾਡੇ ਵੱਲ ਮੁੜੀ। ਉਸ ਦੇ ਕੱਪੜੇ ਪਹਿਨਣ ਦਾ ਤਰੀਕਾ ਬਹੁਤ ਹੀ ਬੇਹੂਦਾ ਸੀ, ਜਿਸ ਨੇ ਪਾਪਾ ਸਮੇਤ ਸਾਨੂੰ ਵੀ ਨਜ਼ਰਾਂ ਝੁਕਾਉਣ ਲਈ ਮਜਬੂਰ ਕਰ ਦਿੱਤਾ। ਪਾਪਾ ਤੁਰੰਤ ਕਮਰੇ ਤੋਂ ਬਾਹਰ ਚਲੇ ਗਏ। ਵਹੁਟੀ ਚੀਕ-ਚੀਕ ਕੇ ਉਸ ਔਰਤ ਨੂੰ ਇੱਥੋਂ ਜਾਣ ਲਈ ਕਹਿ ਰਹੀ ਸੀ। ਜਦੋਂ ਉਸ ਔਰਤ ਨੇ ਮਾਂ ਨੂੰ ਕਿਹਾ ਕਿ ਉਹ ਵਹੁਟੀ ਨਾਲ ਇਕੱਲੇ ਵਿੱਚ ਗੱਲ ਕਰਨਾ ਚਾਹੁੰਦੀ ਹੈ ਅਤੇ ਉਸ ਨੂੰ ਨਾਲ ਲੈ ਜਾਣਾ ਚਾਹੁੰਦੀ ਹੈ, ਤਾਂ ਵਹੁਟੀ ਤੁਰੰਤ ਮਾਂ ਦੇ ਪਿੱਛੇ ਲੁਕ ਗਈ ਅਤੇ ਮਾਂ ਦੇ ਹੱਥ ਜੋੜ ਕੇ ਕਹਿਣ ਲੱਗੀ ਕਿ ਮੈਨੂੰ ਇਸ ਔਰਤ ਨਾਲ ਨਾ ਭੇਜੋ, ਨਹੀਂ ਤਾਂ ਇਹ ਮੈਨੂੰ ਮਾਰ ਦੇਵੇਗੀ। ਵਹੁਟੀ ਬਹੁਤ ਡਰੀ ਹੋਈ ਸੀ ਅਤੇ ਡਰ ਨਾਲ ਕੰਬ ਰਹੀ ਸੀ। ਮਾਂ ਨੇ ਵਹੁਟੀ ਨੂੰ ਆਪਣੇ ਨਾਲ ਲੈ ਕੇ ਤਸੱਲੀ ਦਿੱਤੀ ਕਿ ਇਹ ਤੈਨੂੰ ਕੁਝ ਨਹੀਂ ਕਹੇਗੀ, ਬਸ ਤੂੰ ਦੱਸ ਕਿ ਇਹ ਔਰਤ ਕੌਣ ਹੈ ਅਤੇ ਤੇਰਾ ਇਸ ਨਾਲ ਕੀ ਰਿਸ਼ਤਾ ਹੈ। ਇਸ ਤੋਂ ਬਾਅਦ ਵਹੁਟੀ ਨੇ ਜੋ ਦੱਸਿਆ, ਸੁਣ ਕੇ ਸਾਡੇ ਰੌਂਗਟੇ ਖੜ੍ਹੇ ਹੋ ਗਏ। ਦਰਅਸਲ ਇਹ ਔਰਤ ਵਹੁਟੀ ਦੀ ਹਮਸ਼ਕਲ ਸੀ ਅਤੇ ਇੱਕ ਤਵਾਇਫ ਸੀ ਅਤੇ ਬਦਕਿਸਮਤੀ ਨਾਲ ਵਹੁਟੀ ਦੀ ਮਾਂ ਸੀ। ਇਸ ਔਰਤ ਨੂੰ ਇੱਕ ਅਮੀਰ ਆਦਮੀ ਨੇ ਬਹਿਲਾ ਕੇ ਕੋਠੇ ਤੋਂ ਕੱਢ ਲਿਆ ਸੀ, ਜਿੱਥੇ ਇਸ ਦੀ ਔਲਾਦ ਹੋਈ, ਪਰ ਇਸ ਨੇ ਤਵਾਇਫ ਵਾਲਾ ਕੰਮ ਨਹੀਂ ਛੱਡਿਆ, ਜਿਸ ਕਾਰਨ ਤੰਗ ਆ ਕੇ ਇਸ ਦੇ ਪਤੀ ਨੇ ਇਸ ਨੂੰ ਤਲਾਕ ਦੇ ਦਿੱਤਾ ਅਤੇ ਇਸ ਦੀ ਬੇਟੀ ਸਮੇਤ ਘਰੋਂ ਕੱਢ ਦਿੱਤਾ। ਵਹੁਟੀ ਦੀ ਮਾਂ ਨੇ ਵਹੁਟੀ ਨੂੰ ਅਨਾਥ ਆਸ਼ਰਮ ਵਿੱਚ ਛੱਡ ਕੇ ਕੋਠਾ ਸੰਭਾਲ ਲਿਆ ਅਤੇ ਮੁੜ ਕੇ ਕਦੇ ਆਪਣੀ ਬੇਟੀ ਦੀ ਖ਼ਬਰ ਨਹੀਂ ਲਈ। ਵਹੁਟੀ ਦੀ ਮੁਲਾਕਾਤ ਭਰਾ ਨਾਲ ਕੱਪੜਿਆਂ ਦੀ ਦੁਕਾਨ 'ਤੇ ਹੋਈ, ਜਿੱਥੇ ਦੋਵਾਂ ਨੇ ਇੱਕ ਦੂਜੇ ਨੂੰ ਪਸੰਦ ਕੀਤਾ ਅਤੇ ਵਿਆਹ ਕਰ ਲਿਆ। ਭਰਾ ਨੂੰ ਪਤਾ ਸੀ ਕਿ ਮਾਂ ਕਦੇ ਅਨਾਥ ਆਸ਼ਰਮ ਵਿੱਚ ਰਹਿਣ ਵਾਲੀ ਕੁੜੀ ਨਾਲ ਉਸ ਦਾ ਵਿਆਹ ਨਹੀਂ ਕਰਵਾਉਣਗੇ, ਇਸ ਲਈ ਦੋਵਾਂ ਨੇ ਕੁਝ ਪੈਸੇ ਦੇ ਕੇ ਕੁਝ ਲੋਕਾਂ ਨੂੰ ਚਾਚਾ-ਚਾਚੀ ਬਣਨ ਲਈ ਰਾਜ਼ੀ ਕਰ ਲਿਆ। ਇਸੇ ਕਾਰਨ ਉਹ ਲੋਕ ਵਿਆਹ ਦੇ ਅਗਲੇ ਦਿਨ ਗਾਇਬ ਹੋ ਗਏ। ਵਿਆਹ 'ਤੇ ਜਿਨ੍ਹਾਂ ਗਾਣੇ ਵਜਾਉਣ ਵਾਲਿਆਂ ਨੂੰ ਬੁਲਾਇਆ ਸੀ, ਉਹਨਾਂ ਵਿੱਚ ਵਹੁਟੀ ਦੀ ਮਾਂ ਵੀ ਸੀ, ਪਰ ਉਸ ਵਕਤ ਉਹ ਨਹੀਂ ਜਾਣਦੀ ਸੀ ਕਿ ਇਹ ਉਸ ਦੀ ਬੇਟੀ ਦੇ ਵਿਆਹ ਦਾ ਪ੍ਰੋਗਰਾਮ ਹੈ। ਪਰ ਵਹੁਟੀ ਨੂੰ ਵੇਖਦੇ ਸਾਰ ਉਹ ਉਸ ਨੂੰ ਪਹਿਚਾਣ ਗਈ। ਆਪਣੀ ਬੇਟੀ ਨੂੰ ਇੰਜ ਜਵਾਨ ਅਤੇ ਸੁੰਦਰ ਵੇਖ ਕੇ ਉਹ ਬਹੁਤ ਖੁਸ਼ ਹੋਈ। ਹੁਣ ਉਸ ਦਾ ਇਰਾਦਾ ਸੀ ਆਪਣੀ ਬੇਟੀ ਨੂੰ ਵੀ ਕੋਠੇ 'ਤੇ ਬਿਠਾਉਣ ਦਾ, ਪਰ ਅਫਸੋਸ ਵਹੁਟੀ ਦੇ ਵਿਆਹ ਨੇ ਉਸ ਦਾ ਇਹ ਪਲਾਨ ਨਾਕਾਮ ਕਰ ਦਿੱਤਾ। ਫਿਰ ਵੀ ਉਹ ਮੌਕੇ ਦੀ ਭਾਲ ਵਿੱਚ ਸੀ ਕਿ ਕਦੋਂ ਮੌਕਾ ਮਿਲੇ ਅਤੇ ਉਹ ਵਹੁਟੀ ਨੂੰ ਚੁੱਕ ਕੇ ਲੈ ਜਾਵੇ। ਭਰਾ ਦੀ ਬਦਕਿਸਮਤੀ ਕਹੋ ਜਾਂ ਉਸ ਔਰਤ ਦੀ ਖੁਸ਼ਕਿਸਮਤੀ, ਜਦੋਂ ਭਰਾ ਅਤੇ ਵਹੁਟੀ ਘੁੰਮਣ ਲਈ ਘਰੋਂ ਨਿਕਲੇ, ਉਸ ਔਰਤ ਨੇ ਦੋਵਾਂ ਨੂੰ ਵੇਖ ਲਿਆ। ਉਸ ਦੇ ਸ਼ਾਤਿਰ ਦਿਮਾਗ ਵਿੱਚ ਇੱਕ ਚਾਲ ਆਈ। ਉਸ ਨੇ ਭਰਾ ਨੂੰ ਆਪਣੇ ਬਾਰੇ ਦੱਸਿਆ ਅਤੇ ਨਾਲ ਹੀ ਇਹ ਵੀ ਕਿਹਾ ਕਿ ਮੇਰੀ ਬੇਟੀ ਵੀ ਤਵਾਇਫ ਹੈ। ਤੂੰ ਇਹ ਨਾ ਸੋਚ ਕਿ ਤੇਰੀ ਪਤਨੀ ਅਛੂਤ ਅਤੇ ਪਵਿੱਤਰ ਹੈ। ਇਹ ਮੇਰੇ ਨਾਲ ਕੋਠੇ 'ਤੇ ਕੰਮ ਕਰਦੀ ਸੀ ਅਤੇ ਨਾ ਜਾਣੇ ਕਿੰਨੇ ਮਰਦਾਂ ਦੇ ਬਿਸਤਰੇ ਗਰਮ ਕਰ ਚੁੱਕੀ ਹੈ। ਉਹ ਮੇਰੇ ਤੋਂ ਨਾਰਾਜ਼ ਹੋ ਗਈ ਸੀ, ਇਸ ਲਈ ਮੈਨੂੰ ਛੱਡ ਕੇ ਅਨਾਥ ਆਸ਼ਰਮ ਚਲੀ ਗਈ ਅਤੇ ਉੱਥੇ ਤੈਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਵਿਆਹ ਕਰ ਲਿਆ। ਉਸ ਔਰਤ ਨੇ ਸੋਚਿਆ ਕਿ ਇਹ ਗੱਲ ਸੁਣ ਕੇ ਭਰਾ ਵਹੁਟੀ ਨੂੰ ਤਲਾਕ ਦੇ ਦੇਵੇਗਾ, ਪਰ ਭਰਾ ਨੂੰ ਵਹੁਟੀ ਨਾਲ ਮੁਹੱਬਤ ਸੀ। ਉਸ ਨੇ ਤਲਾਕ ਤਾਂ ਨਹੀਂ ਦਿੱਤਾ, ਪਰ ਵਹੁਟੀ ਦੇ ਤਵਾਇਫ ਹੋਣ ਦੀ ਗੱਲ ਸੁਣ ਕੇ ਇਹ ਸਦਮਾ ਵੀ ਬਰਦਾਸ਼ਤ ਨਾ ਕਰ ਸਕਿਆ ਅਤੇ ਜ਼ਿੰਦਗੀ ਦੀ ਬਾਜ਼ੀ ਹਾਰ ਗਿਆ। ਭਰਾ ਦੀ ਮੌਤ ਤੋਂ ਬਾਅਦ ਵਹੁਟੀ ਦੀ ਮਾਂ ਦਾ ਰਾਹ ਹੋਰ ਸਾਫ਼ ਹੋ ਗਿਆ। ਵਹੁਟੀ ਨੇ ਆਪਣੀ ਮਾਂ ਤੋਂ ਬਚਣ ਲਈ ਪਾਗਲਪਨ ਦਾ ਨਾਟਕ ਸ਼ੁਰੂ ਕਰ ਦਿੱਤਾ, ਪਰ ਹੁਣ ਉਸ ਦੀ ਮਾਂ ਨੂੰ ਪਤਾ ਲੱਗ ਗਿਆ ਸੀ ਕਿ ਵਹੁਟੀ ਪਾਗਲ ਨਹੀਂ ਹੈ। ਇਸੇ ਲਈ ਉਸ ਨੇ ਵਹੁਟੀ ਨੂੰ ਆਪਣੇ ਨਾਲ ਲੈ ਜਾਣ ਦੀ ਧਮਕੀ ਦਿੱਤੀ, ਜਿਸ 'ਤੇ ਵਹੁਟੀ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਵਹੁਟੀ ਇਹ ਸਭ ਦੱਸਦੇ ਹੋਏ ਰੋ ਪਈ, ਜਦਕਿ ਉਹ ਔਰਤ ਗੁੱਸੇ ਨਾਲ ਵਹੁਟੀ ਨੂੰ ਘੂਰ ਰਹੀ ਸੀ। ਜਦੋਂ ਮਾਂ ਨੇ ਅੱਗੇ ਵਧ ਕੇ ਉਸ ਔਰਤ ਦੇ ਮੂੰਹ 'ਤੇ ਥੱਪੜ ਮਾਰਿਆ। ਉਹ ਔਰਤ ਇਸ ਦੇ ਕਾਬਲ ਸੀ। ਉਸ ਦੇ ਝੂਠ ਕਾਰਨ ਮੇਰਾ ਭਰਾ ਮਾਰਿਆ ਗਿਆ, ਉਸ ਦੀ ਬੇਟੀ ਵਿਧਵਾ ਹੋਈ। ਇਹ ਔਰਤ ਜਿਸ ਨੇ ਆਪਣੀ ਬੇਟੀ ਨੂੰ ਨਹੀਂ ਛੱਡਿਆ, ਉਹ ਕਿਸੇ ਹੋਰ ਦੀ ਕਿਵੇਂ ਹੋ ਸਕਦੀ ਸੀ? ਅਜਿਹੀਆਂ ਔਰਤਾਂ ਦਾ ਖੁੱਲ੍ਹਾ ਰਹਿਣਾ ਠੀਕ ਨਹੀਂ ਸੀ। ਮਾਂ ਨੇ ਉਸੇ ਵਕਤ ਸੌ ਨੰਬਰ 'ਤੇ ਕਾਲ ਕਰਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਤੋਂ ਬਾਅਦ ਮਾਂ ਪਾਪਾ ਨੇ ਵਹੁਟੀ ਦਾ ਵਿਆਹ ਇੱਕ ਚੰਗੇ ਮੁੰਡੇ ਨਾਲ ਕਰ ਦਿੱਤਾ। ਵਹੁਟੀ ਹੁਣ ਆਪਣੇ ਘਰ ਵਿੱਚ ਖੁਸ਼ ਹੈ। ਹੌਲੀ-ਹੌਲੀ ਭਰਾ ਦਾ ਗਮ ਉਸ ਦੇ ਦਿਲੋਂ ਨਿਕਲ ਗਿਆ। ਸੱਚ ਹੀ ਕਿਹਾ ਜਾਂਦਾ ਹੈ ਕਿ ਮਰਨ ਵਾਲੇ ਦੇ ਪਿੱਛੇ ਜ਼ਿੰਦਗੀ ਖਤਮ ਨਹੀਂ ਹੁੰਦੀ, ਸਗੋਂ ਜ਼ਿੰਦਗੀ ਆਪਣੀ ਰਫ਼ਤਾਰ ਨਾਲ ਅੱਗੇ ਵਧਦੀ ਹੈ। ਸਾਡੇ ਦਿਲਾਂ ਵਿੱਚੋਂ ਵੀ ਭਰਾ ਦਾ ਗਮ ਨਿਕਲ ਗਿਆ, ਪਰ ਉਹਨਾਂ ਦੀ ਯਾਦ ਅਜੇ ਵੀ ਦਿਲ ਦੇ ਕਿਸੇ ਕੋਨੇ ਵਿੱਚ ਦੱਬੀ ਹੋਈ ਸੀ। ਕਦੇ-ਕਦੇ ਉਹਨਾਂ ਨੂੰ ਯਾਦ ਕਰ ਲੈਂਦੇ ਹਾਂ। ਵਹੁਟੀ ਦੇ ਵਿਆਹ ਤੋਂ ਇੱਕ ਸਾਲ ਬਾਅਦ ਮਾਂ ਨੇ ਮੇਰਾ ਵੀ ਵਿਆਹ ਕਰ ਦਿੱਤਾ। ਮਾਂ ਪਾਪਾ ਤੀਰਥ ਯਾਤਰਾ 'ਤੇ ਚਲੇ ਗਏ। ਮੈਂ ਕਦੇ-ਕਦੇ ਵਹੁਟੀ ਨੂੰ ਮਿਲਣ ਜਾਂਦੀ ਹਾਂ। ਉਹ ਸਾਡਾ ਬਹੁਤ ਅਹਿਸਾਨ ਮੰਨਦੀ ਹੈ ਕਿ ਅਸੀਂ ਉਸ ਦੀ ਜ਼ਿੰਦਗੀ ਖਰਾਬ ਹੋਣ ਤੋਂ ਬਚਾ ਲਈ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਜ਼ਰੂਰ ਦੱਸਣਾ। ਜੇ ਪਸੰਦ ਆਈ ਹੋਵੇ ਤਾਂ ਲਾਈਕ ਕਰੋ ਅਤੇ ਰੋਜ਼ ਨਵੀਂ ਕਹਾਣੀ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਅਗਲੀ ਕਿਸੇ ਕਹਾਣੀ ਨਾਲ ਮੁੜ ਮਿਲਦੇ ਹਾਂ।